ਬਿਨਾਂ ਕਿਸੇ ਗੱਲ ਦੇ ਜੇਕਰ ਤੁਹਾਨੂੰ ਟੈਨਸ਼ਨ ਹੋ ਜਾਂਦੀ ਹੈ ਕਿਸੇ ਗੱਲ ਦੀ, ਜਿਨ੍ਹਾਂ ਚੀਜ਼ਾਂ ਦੀ ਟੈਨਸ਼ਨ ਲੈਣ ਦੀ ਜ਼ਰੂਰਤ ਵੀ ਨਹੀਂ ਹੈਗੀ, ਚਿੰਤਾ ਵੀ ਨਹੀਂ ਹੈਗੀ, ਉਹ ਗੱਲਾਂ ਵੀ ਦਿਮਾਗ ਦੇ ਵਿੱਚ ਫਸੀਆਂ ਰਹਿੰਦੀਆਂ ਨੇ। ਯਾਦਦਾਸ਼ਤ ਸ਼ਕਤੀ ਤੁਹਾਡੀ ਕਮਜ਼ੋਰ ਹੋ ਗਈ ਹੈ, ਰਾਤ ਨੂੰ ਚੰਗੀ ਤਰ੍ਹਾਂ ਨੀਂਦ ਨਹੀਂ ਆਉਂਦੀ, ਜੇ ਨੀਂਦ ਆ ਵੀ ਜਾਂਦੀ ਹੈ, ਲੰਮੇ ਪੈ ਵੀ ਜਾਂਦੇ ਹੋ, ਦਿਮਾਗ ਨਹੀਂ ਸੌਂਦਾ। ਜੇਕਰ ਇਹ ਚੀਜ਼ਾਂ ਤੁਹਾਡੇ ਨਾਲ ਹੋ ਰਹੀਆਂ ਨੇ ਨਾ, ਤੇ ਦਿਮਾਗੀ ਸ਼ਕਤੀ ਤੁਹਾਡੀ ਹੌਲੀ ਹੌਲੀ ਕਮਜ਼ੋਰ ਹੋ ਰਹੀ ਹੈ। ਇਹਨੂੰ ਠੀਕ ਕਰਨ ਦੀ ਜ਼ਰੂਰਤ ਆ। ਜੇਕਰ ਤੁਸੀਂ ਡਿਪਰੈਸ਼ਨ ਦੀ ਦਵਾਈ ਇੱਕ ਵਾਰੀ ਜਾਂ ਨੀਂਦ ਦੀ ਦਵਾਈ ਇੱਕ ਵਾਰੀ ਲੈਣੀ ਸ਼ੁਰੂ ਕਰਤੀ, ਤਾਂ ਫਿਰ ਉਹ ਸਾਰੀ ਉਮਰ ਗਲੋਂ ਨਹੀਂ ਲੱਥਦੀ, ਇਹ ਆਪਾਂ ਨੂੰ ਪਤਾ। ਸੋ ਆਯੁਰਵੇਦ ਇੱਥੇ ਸਾਡੀ ਹੈਲਪ ਕਰਦਾ ਆ। ਜੇਕਰ ਤੁਸੀਂ ਦਿਮਾਗੀ ਤੌਰ ਤੇ ਕਮਜ਼ੋਰ ਹੋ ਰਹੇ ਹੋ, ਡਰ, ਚਿੰਤਾ, ਗੁੱਸਾ, ਬਿਨਾਂ ਕਿਸੇ ਗੱਲ ਦੀ ਟੈਨਸ਼ਨ ਜਿਹੜੀ ਆ ਜੇ ਤੁਹਾਨੂੰ ਸਤਾ ਰਹੀ ਹੈ ਨਾ, ਤੇ ਆਯੁਰਵੇਦ ਦੇ ਵਿੱਚ ਚਾਰ ਪੰਜ ਜੜੀਆਂ ਬੂਟੀਆਂ ਆਉਂਦੀਆਂ ਨੇ, ਮੈਂ ਤੁਹਾਨੂੰ ਨਾਮ ਦੱਸ ਦਿੰਦਾ, ਤੁਸੀਂ ਪੰਸਾਰੀ ਕੋਲ ਜਾਓ, ਲੈ ਕੇ ਆਓ, ਪਾਊਡਰ ਬਣਾਓ ਇਹਦਾ, ਅੱਧਾ ਚਮਚਾ ਸਵੇਰੇ ਖਾਣਾ ਖਾ ਕੇ ਲੈ ਲਿਆ ਕਰੋ, ਤਾਂ ਬਹੁਤ ਹੀ ਵਧੀਆ ਦਿਮਾਗ ਨੂੰ ਇਹ ਜੜੀਆਂ ਬੂਟੀਆਂ ਰਿਲੈਕਸ ਕਰ ਦਿੰਦੀਆਂ ਨੇ, ਇਹਨਾਂ ਦੀ ਆਦਤ ਵੀ ਨਹੀਂ ਲੱਗਦੀ। ਕਿਹੜੀਆਂ-ਕਿਹੜੀਆਂ ਜੜੀਆਂ ਬੂਟੀਆਂ ਨੇ, ਨੋਟ ਕਰ ਲਓ, ਮੈਂ ਸਕਰੀਨ ਤੇ ਵੀ ਦੇ ਦੂੰਗਾ, ਸਕਰੀਨਸ਼ਾਟ ਲੈ ਲਿਓ। ਇਹ ਜੜੀਆਂ ਬੂਟੀਆਂ ਨੇ ਅਸ਼ਵਗੰਧਾ, ਸਰਪਗੰਧਾ, ਬ੍ਰਹਮੀ, ਜਟਾਮਾਸੀ ਤੇ ਸ਼ੰਖਪੁਸ਼ਪੀ। ਇਹ ਪੰਜ ਜੜੀਆਂ ਬੂਟੀਆਂ ਨੇ। ਇਹ ਪੰਸਾਰੀ ਤੋਂ ਆਮ ਹੀ ਮਿਲ ਜਾਂਦੀਆਂ ਨੇ, ਕੈਨੇਡਾ, ਅਮਰੀਕਾ ਸਟੋਰਾਂ ਦੇ ਉੱਤੇ ਆਮ ਮਿਲ ਜਾਂਦੀਆਂ ਨੇ, ਇੰਡੀਆ ਦੇ ਵਿੱਚੋਂ ਤੇ ਆਮ ਹੀ ਮਿਲ ਜਾਂਦੀਆਂ ਨੇ। ਜੇਕਰ ਤੁਸੀਂ ਇਦਾਂ ਨਹੀਂ ਕਰ ਸਕਦੇ ਤਾਂ ਐਮ ਆਰ ਫਾਈਵ ਸਾਡੀ ਇੱਕ ਗੋਲੀ ਆਉਂਦੀ ਹੈ, ਇਹਦੇ ਵਿੱਚ ਵੀ ਇਹੋ ਹੀ ਪੰਜ ਚੀਜ਼ਾਂ ਨੇ। ਐਮ ਆਰ ਫਾਈਵ ਦਾ ਮਤਲਬ ਹੈ mind relaxant with five herbs. ਸੋ ਇਹ ਤੁਸੀਂ ਆਨਲਾਈਨ ਸਾਡੀ ਵੈਬਸਾਈਟ ਮੈਂ ਦੇ ਦੇਣਾ ਲਿੰਕ, ਤੁਸੀਂ ਆਨਲਾਈਨ ਮੰਗਵਾ ਸਕਦੇ ਹੋ। ਜਿਹੜੇ ਭੈਣ ਭਰਾਵਾਂ ਨੂੰ ਲੱਗਦਾ ਕਿ ਨੀਂਦ ਚੰਗੀ ਤਰ੍ਹਾਂ ਨਹੀਂ ਆਉਂਦੀ, ਜਦੋਂ ਸਵੇਰੇ ਉੱਠਦੇ ਆ ਤੇ ਫਰੈਸ਼ ਮਹਿਸੂਸ ਨਹੀਂ ਕਰਦੇ, ਸਗੋਂ ਖਿਜੇ ਖਿਜੇ ਮਹਿਸੂਸ ਕਰਦੇ ਆ, ਜਾਂ ਤਾਂ ਨੁਸਖਾ ਬਣਾ ਲਓ ਜਾਂ ਐਮ ਆਰ ਫਾਈਵ ਦੀ ਜਿਹੜੀ ਗੋਲੀ ਆ ਉਹਦਾ ਸੇਵਨ ਤੁਸੀਂ ਕਰ ਸਕਦੇ ਹੋ। ਵਧੇਰੇ ਜਾਣਕਾਰੀ ਲਈ ਤੁਸੀਂ ਸਕਰੀਨ ਦੇ ਉੱਪਰ ਦਿੱਤੇ ਨੰਬਰ ਤੇ ਤੁਸੀਂ ਸਾਨੂੰ ਕਾਲ ਕਰ ਸਕਦੇ ਹੋ ਜਾਂ WhatsApp ਕਰ ਸਕਦੇ ਹੋ। ਇਹ ਵੀਡੀਓ ਸ਼ੇਅਰ ਕਰਨੀ ਬਣਦੀ ਹੈ ਕਿਉਂਕਿ ਬਹੁਤ ਸਾਰੇ ਭੈਣ ਭਰਾ ਦਿਮਾਗੀ ਕਮਜ਼ੋਰੀ ਤੋਂ ਜੂਝ ਰਹੇ ਨੇ, ਜੋ ਇੱਕ ਵਾਰੀ ਉਹਨਾਂ ਨੇ ਦਵਾਈਆਂ ਸ਼ੁਰੂ ਕਰ ਦਿੱਤੀਆਂ ਤਾਂ ਸਾਰੀ ਉਮਰ ਦਵਾਈਆਂ ਗਲੋਂ ਨਹੀਂ ਲੱਥਣੀਆਂ। ਆਯੁਰਵੇਦ ਵਿੱਚ ਇਹਨੂੰ ਬੜੀ ਆਸਾਨੀ ਦੇ ਨਾਲ ਠੀਕ ਕੀਤਾ ਜਾ ਸਕਦਾ। ਸੋ ਵੀਡੀਓ ਨੂੰ ਅੱਗੇ ਜ਼ਰੂਰ ਸ਼ੇਅਰ ਕਰੋ, ਫੋਲੋ ਕਰੋ। ਧੰਨਵਾਦ।